ਗੁਰੂ ਸਾਹਿਬ ਦੀ ਐਸੀ ਬਖਸ਼ਿਸ਼ ਹੋਈ ਸਾਡੇ ਉੱਤੇ ਕਿ ਸਾਡੇ ਕਾਰਜਕਾਲ 'ਚ ਇਹ 350 ਸਾਲਾ ਸ਼ਤਾਬਦੀ ਹੈ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਖੁਦ ਮੁੱਲ ਜ਼ਮੀਨ ਖਰੀਦ ਕੇ ਸ਼ਹਿਰ ਇਹ ਨਗਰੀ ਵਸਾਈ। ਇਹ ਉਹ ਨਗਰੀ ਹੈ ਜਿੱਥੇ ਕਸ਼ਮੀਰੀ ਪੰਡਤ ਆਏ ਗੁਰੂ ਸਾਹਿਬ ਕੋਲ ਦਰਖਾਸਤ ਲੈ ਕੇ। ਇਹੀ ਉਹ ਨਗਰੀ ਹੈ ਜਿੱਥੋਂ ਗੁਰੂ ਸਾਹਿਬ ਨੇ ਦਿੱਲੀ ਲਈ ਚਾਲੇ ਪਾਏ ਤੇ ਇਹੀ ਉਹ ਨਗਰੀ ਹੈ ਜਿੱਥੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਤੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ। ਇਹੀ ਉਹ ਨਗਰੀ ਹੈ ਜਿੱਥੇ ਬਾਦਸ਼ਾਹ ਦਰਵੇਸ਼ ਨੇ ਖਾਲਸਾ ਪੰਥ ਸਿਰਜਿਆ।
ਪੰਜਾਬ_ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ, ਬਹੁਤ ਵਧੀਆ ਉਪਰਾਲਾ ਸੀਗਾ। ਇਹ ਆਉਣ ਵਾਲੀ ਸਾਡੀ ਜਿਹੜੀ ਜਨਰੇਸ਼ਨ ਹੈ,
ਉਹਦੇ ਵਾਸਤੇ ਬਹੁਤ ਹੀ ਵਧੀਆ ਹੈ ਕਿ ਉਹਨਾਂ ਸਾਰਿਆਂ ਨੂੰ ਪਤਾ ਲੱਗ ਸਕੇਗਾ ਕਿ ਸਾਡੇ ਗੁਰੂਆਂ ਨੇ ਕਿਸ ਤਰ੍ਹਾਂ ਸ਼ਹੀਦੀ ਦਿੱਤੇ ਤੇ ਇਹਦੇ ਨਾਲ ਸਾਨੂੰ ਬਹੁਤ ਬੱਚਿਆਂ ਨੂੰ ਸਿੱਖਿਆ ਮਿਲੇਗੀ ਜੀ।
ਨਹੀਂ ਪਤਾ ਸੀਗਾ ਕਿ ਗੁਰੂ ਸਾਹਿਬ ਨੇ ਸਾਡੇ ਲਈ ਹਿੰਦ ਦੀ ਚਾਦਰ ਉਹਨਾਂ ਨੂੰ ਕਿਉਂ ਕਿਹਾ ਗਿਆ, ਉਹਨਾਂ ਨੇ ਸਾਡੇ ਲਈ ਕਿਹੜੀਆਂ ਸ਼ਹੀਦੀਆਂ ਦਿੱਤੀਆਂ, ਉਹਦੇ ਬਾਰੇ ਇੰਨਾ ਵਧੀਆ ਦ੍ਰਿਸ਼ ਕੀਤਾ ਹੈ। ਉਹਦੇ ਲਈ ਬਹੁਤ ਬਹੁਤ ਧੰਨਵਾਦ। ਜਿੰਨਾ ਧੰਨਵਾਦ ਪੰਜਾਬ_ਸਰਕਾਰ ਕਰਦਾ, ਉਨਾ ਹੀ ਘੱਟ ਹੈ।
ਬਹੁਤ ਅੱਛਾ ਸੀਗਾ ਔਰ ਗੁਰੂ ਜੀ ਦੇ ਜਿਹੜੇ ਦੱਸੇ ਹੋਏ ਕਦਮ ਸੀ, ਜਿਹੜਾ ਉਹਨਾਂ ਨੇ ਇੱਕ ਗੱਲ ਸਮਝਾਈ ਸੀ ਪੂਰੀ ਲੁਕਾਈ ਨੂੰ, ਉਹ ਅੱਜ ਲੋਕਾਂ ਨੂੰ ਸਮਝ ਲੱਗੀ ਹੈ।
ਅੱਜ ਤੁਸੀਂ ਦੇਖਿਆ ਕਿ ਜਿਹੜੇ ਸੰਗਤ ਦਾ ਗੁਰੂ ਦੇ ਨਾਲ ਪਿਆਰ ਹੈ, ਕਿੱਡਾ ਵੱਡਾ ਇਕੱਠ ਸੀਗਾ, ਹੁੰਮ ਹੁਮਾ ਕੇ ਸੰਗਤ ਇੱਥੇ ਪਹੁੰਚੀ ਹੈ।
ਸਿੱਖ ਇਤਿਹਾਸ ਬਾਰੇ, ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਦੇ ਬਾਰੇ ਬੜੇ ਛੋਟੇ ਜਿਹੇ ਸਮੇਂ ਦੇ ਵਿੱਚ, ਸੰਖੇਪ ਦੇ ਵਿੱਚ, ਦ੍ਰਿਸ਼ਾਂ ਦੇ ਰਾਹੀਂ ਦੱਸਿਆ ਲੋਕਾਂ ਨੂੰ।
ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਹਨ। ਲਗਾਤਾਰ ਹਰ ਸਾਲ ਵੱਖ ਵੱਖ ਪਿੰਡਾਂ ਵਿੱਚ, ਵੱਖ ਵੱਖ ਸ਼ਹਿਰਾਂ 'ਚ ਉਪਰਾਲੇ ਹੋਣ।
ਵੀ ਜਾਨਾਂ ਵਾਰ ਕੇ ਉਹਨਾਂ ਨੇ ਹਿੰਦੂ ਧਰਮ ਨੂੰ ਬਚਾਇਆ। ਇਸ ਬਾਰੇ ਸ਼ਾਇਦ ਬਹੁਤ ਸਾਰੇ ਵੀਰਾਂ ਭੈਣਾਂ ਨੂੰ ਨਹੀਂ ਪਤਾ ਹੋਏਗਾ, ਉਹ ਵੀ ਅੱਜ ਪਤਾ ਚੱਲੇਗਾ ਉਹਨਾਂ ਨੂੰ।
ਇਹ ਗੁਰੂ ਮਹਾਰਾਜ ਦੀ, ਰੱਬ ਦੀ ਹੀ ਬਹੁਤ, ਪ੍ਰਮਾਤਮਾ ਦੀ ਬਹੁਤ ਬਹੁਤ ਕਿਰਪਾ ਹੈਗੀ ਕਿ ਗੁਰੂ ਮਹਾਰਾਜ ਜੀ ਸਾਡੇ ਹੱਸਦੇ ਹੋਏ ਸਾਰਾ ਕੁਝ ਸਹਿਨ ਕਰ ਗਏ ਔਰ ਦੂਸਰਿਆਂ ਵਾਸਤੇ ਆਪਣੀ ਲਾਈਫ ਉਹਨਾਂ ਨੇ ਕੁਰਬਾਨ ਕਰ ਦਿੱਤੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਪੰਜਾਬ_ਸਰਕਾਰ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।